ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਨ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪੜਾ ਕਰਦੇ ਆ ਉਹਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸਤੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲਣ ਗਏ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸਰੋਵਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀਲੇ ਦੇ ਨੇ ਪਹੁੰਚੇ ਜੋ ਸੰਗਤ ਜਿਹੜੀ ਮੁਕਤਸਰ ਸਾਹਿਬ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਗਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ ਆਈ ਨਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਨਾਰੇ ਗੁਰੂ ਘਰ ਪਹੁੰਚੇ ਅੱਜ ਗੁਰੂ ਘਰ ਇੱਥੇ ਸੱਚਖੰਡ ਮੰਦਿਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮਾਗ ਮਹੀ ਜਿਹੜੀ ਦੁਨੀਆ ਹੈਗੀਆਂ ਤੀਰਥ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਦੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾਹ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਂ ਤੂੜੇ ਘਰ ਇਸ਼ਨਾਨ ਹਰਕਾ ਨਾਮ ਤੇ ਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਬਾਈ ਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚਲਦੀ ਪੀ ਕੋਮ ਨਹੀਂ ਜੀ ਉਸ ਲੈਂ ਦੇ ਉਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਾਉਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਪਾਉਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਦੇ ਮਾਘੀਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਨਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚੇ ਆ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦਸਾ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬ ਜਿਹੜੀ ਦੁਨੀਆ ਹੈਗੀਆਂ ਤੀਰਸਰਾਂ 'ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪੰਡਿਤ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਮਾਤਾ ਭਾਗਕੌਰ ਦੀ ਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਬਰਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾਹ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਸਭ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾ ਨਾਮ ਤੇ ਆਏ ਸੁਣ ਸਭਨਾ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਹੈ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਿ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਦਾਕੀ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਦੇ ਉਸ ਲੈਂ ਤੇ ਚਲਦੀ ਪੀ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਾਉਂਦੀ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਪਾਉਂਦੀ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾਂ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਮ ਲੱਗਦਾ ਕਿ ਤੁਸੀਂ ਭਾਗਾਂ ਲੈ ਮਾਘੀ ਲੈਣੇ ਪਹੁੰਚੇ ਜਾਂ ਸੰਗਤ ਜਿਹੜੀ ਮੁਖਸਰ ਸਾਹਿਬ ਪਹੁੰਚੀ ਹੈ ਮੁਖਸਰ ਸਾਹਿਬ ਜਿਹੜੀ ਸਕਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਵੀ ਸੋ ਮੁਖਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਇਸ਼ਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਮਹਾਨ ਦਿਨ ਹੈ ਮਾਗ ਮੇਂ ਨਦੀ ਰਮਤਾ ਹੈ ਅੱਜ ਦਾ ਦਿਨ ਸਾਰੇ ਜਿਹੜੀ ਦੁਨੀਆ ਹੈਗੀਆਂ ਤੀਰਥ ਸ੍ਰਾਂਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੀਆਂ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਬ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਬ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਕਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਉਹ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਆ ਇਸ ਮੂਹ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਨ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾ ਨਾਮ ਅਧਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪਲਾ ਕਰਦੇ ਆ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸਤੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਹਲ ਦੇ ਨੇ ਪਹੁੰਚੇ ਜਦ ਸੰਗਤ ਜਿਹੜੀ ਮੁਕਸਰ ਸਾਹਿਬ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅੱਜ ਗੁਰੂ ਘਰ ਪਹੁੰਚੇ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਜਿਹੜੀ ਦੁਨੀਆ ਹੈਗੀਆਂ ਤੀਰਥ ਸ੍ਰਾਂਤ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦਿਆਂ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾਹ ਸਿੰਘ ਦੇ ਸਾਹਮਣੇ ਅੱਜ ਉਹ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਸਰ ਸਾਹਿਬ ਮੁਕਤੀ ਦਾ ਘਰ ਜਿਹੜਾ ਹੈਗਾ ਮੁਕਸਰ ਸਾਹਿਬ ਕਿਹਾ ਜਾਂਦਾ ਹੈ ਆ ਇਸ ਮੋਹ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸੰਗ ਸਾਧੂ ਮਾਂ ਤੂੜੇ ਕਰ ਇਸ਼ਨਾਨ ਹਰ ਕਾ ਨਾਮ ਅਧਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਆ ਜਾਂ ਸਤਨਾਮ ਵਾਈਕੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲਣ ਗਏ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਰੀਆ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭੱਗ ਵਾਲੇ ਮਾਘੀ ਹਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਖਸਰ ਸਾਹਿਬੀ ਪਹੁੰਚੀ ਹੈ ਮੁਖਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਵੀ ਸੰਗਤ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਰੇ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਦੇ ਪਾਤਸ਼ਾਹ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮਾਗ ਜਿਹੜੀ ਦੁਨੀਆ ਹੈਗੀਆਂ ਤੀਰਸ ਸ਼ਰਨਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਆ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਨ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਬਾਈ ਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਕਿ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀਲੇ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਗਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਤਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਣਾ ਜੀ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬ ਇਹੜੀ ਦੁਨੀਆਂ ਹੈਗੀਆਂ ਤੀਰਸ ਸ਼੍ਰੀਨਾਥ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ੀਧੀ ਬਰਾਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ